ਤੇ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਸਾ ਕਰਮਜੀਤ ਸਿੰਘ ਹੋਣਾ ਦਾ, ਜਿਨ੍ਹਾਂ ਨੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਵਾਏ ਨੇ। ਵੋਟਾਂ ਦਾ ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਸਾਰੇ ਤੁਸੀਂ ਜਾਣਦੇ ਹੋ ਮੇਰੇ ਵਾਂਗ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਆਪਾਂ ਵੋਟਾਂ ਦੇ ਵਿੱਚ ਆਏ ਹੋਈਏ, ਖੜੇ ਹੋਈਏ ਜਾਂ ਵੋਟਾਂ ਪਾਈਆਂ ਹੋਣ। ਪਰ ਕਈ ਵਾਰ ਹੋਇਆ ਕਿ ਅਸੀਂ ਵੋਟ ਪਾਉਣ ਤੋਂ ਜਦੋਂ ਛੇ ਮਹੀਨੇ ਸਾਲ ਲੰਘ ਜਾਂਦਾ ਹੈ, ਫਿਰ ਅਸੀਂ ਜ਼ਰੂਰ ਕਈ ਵਾਰੀ ਵਿਚਾਰ ਕਰਦੇ ਹਾਂ ਕਿ ਜੋ ਜੋ ਕਿਸੇ ਪਾਰਟੀ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹਦੇ ਤੇ ਉਹ ਖਰਾ ਨਹੀਂ ਉਤਰੇ। ਉਦਾਹਰਨ ਦੇ ਤੌਰ ਤੇ ਜਿਹੜੀ ਹੁਣ ਸਰਕਾਰ ਚੱਲਦੀ ਹੈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਇੱਕ ਹਜ਼ਾਰ ਰੁਪਈਆ ਚੜ੍ਹਦੇ ਮਹੀਨੇ ਬੀਬੀਆਂ ਦੇ ਖਾਤੇ 'ਚ ਪਾ ਦਾਂਗੇ। ਮੇਰਾ ਇਹ ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਨੂੰ ਪਤਾ ਸੀ ਕਿ ਅਸੀਂ ਨਹੀਂ ਪਾ ਸਕਣਾ, ਤਾਂ ਉਹਨਾਂ ਨੇ ਫਿਰ ਵਾਅਦਾ ਕਿਉਂ ਕੀਤਾ? ਸਾਨੂੰ ਇਹ ਚੀਜ਼ ਵਿਚਾਰਨੀ ਪਊਗੀ ਕਿ ਜਿਹੜੀ ਚੀਜ਼ ਸਰਕਾਰ ਕਰ ਨਹੀਂ ਸਕਦੀ, ਕੇਵਲ ਝੂਠ ਬੋਲ ਕੇ ਵੋਟਾਂ ਲੈਣ ਦਾ ਜਿਹੜਾ ਸਿਲਸਿਲਾ ਚਾਲੀ ਸਾਲ ਤੋਂ ਚੱਲ ਰਿਹਾ ਹੈ, ਪੰਜਾਹ ਸਾਲ ਤੋਂ ਚੱਲ ਰਿਹਾ ਹੈ, ਆਪਾਂ ਜੇ ਹਿੰਮਤ ਕਰੀਏ ਤਾਂ ਉਹ ਸਿਲਸਿਲਾ ਰੋਕ ਸਕਦੇ ਹਾਂ। ਮੈਨੂੰ ਵੀ ਪਤਾ ਹੈ, ਬਾਕੀਆਂ ਨੂੰ ਵੀ ਪਤਾ ਹੈ। ਅੱਜ ਸਾਢੇ ਤਿੰਨ ਲੱਖ ਕਰੋੜ ਰੁਪਈਏ ਦਾ ਕਰਜ਼ਾ ਪੰਜਾਬ ਦੇ ਉੱਤੇ ਹੈ। ਜਿਸ ਘਰ ਦੇ ਉੱਤੇ ਕਰਜ਼ਾ ਹੋਵੇ, ਉਹ ਗੁਆਂਢੀਆਂ ਨੂੰ ਕਿਵੇਂ ਕਹਿ ਸਕਦਾ ਹੈ ਕਿ ਮੈਂ ਤੈਨੂੰ ਪੰਜਾਹ ਹਜ਼ਾਰ ਰੁਪਏ ਮਹੀਨਾ ਦਊਂਗਾ? ਇਹਦਾ ਮਤਲਬ ਹੈ ਝੂਠ ਬੋਲ ਰਿਹਾ ਹੈ, ਜਾਂ ਕਿਸੇ ਹੋਰ ਤੋਂ ਲੁੱਟ ਕੇ ਲੈ ਕੇ ਆਊਗਾ ਤੇ ਪੰਜਾਹ ਦੇ ਦੂਗਾ ਬਹਾਨਾ ਕਰਕੇ, ਤੇ ਸਾਢੇ ਚਾਰ ਲੱਖ ਆਪਣੇ ਕੋਲ ਰੱਖ ਲੂਗਾ। ਇਹ ਚੀਜ਼ ਜਿਹੜੀ ਹੈ, ਇਹ ਬਹੁਤੇ ਦਿਨ ਨਹੀਂ ਚੱਲਦੀ ਹੁੰਦੀ। ਹੁਣ ਪੰਦਰਾਂ ਲੱਖ ਰੁਪਏ ਦੀ ਆਵਾਜ਼ ਵੀ ਆਪਣੇ ਕੰਨੀ ਪਈ ਹੈ, ਉਹ ਵੀ ਇੱਥੇ ਬੈਠਾ ਹੈ, ਉਹ ਵੀ ਰਾਜ ਕਰ ਰਿਹਾ ਹੈ। ਪੰਦਰਾਂ ਲੱਖ ਤਾਂ ਬਹੁਤ ਦੂਰ ਦੀ ਗੱਲ ਹੈ, ਪੰਦਰਾਂ ਹਜ਼ਾਰ ਪੰਦਰਾਂ ਸੌ ਰੁਪਈਆ ਵੀ ਉਸ ਖਾਤੇ 'ਚੋਂ ਸਿੱਧਾ ਆਮ ਲੋਕਾਂ ਦੇ ਹਿੱਸੇ ਨਹੀਂ ਆਇਆ। ਫਿਰ ਉਹ ਅੱਜ ਵੀ ਦਾਅਵਾ ਕਰਦਾ ਹੈ। ਇੱਕ ਰਾਮਦੇਵ ਸੀਗਾ ਜਿਹੜਾ ਹੁਣ ਦਵਾਈਆਂ ਦੇ ਕੇਸ 'ਚ ਸੁਪਰੀਮ ਕੋਰਟ ਨੇ ਫਸਾ ਲਿਆ ਕਿ ਗਲਤ ਦਵਾਈਆਂ ਵੇਚ ਰਿਹਾ ਸੀ। ਉਸ ਬੰਦੇ ਨੇ ਵੀਹ ਸੌ ਚੌਦਾਂ 'ਚ ਸਾਰੇ ਇੰਡੀਆ ਨੂੰ ਪਾਗਲ ਕੀਤਾ ਕਿ ਕਾਲਾ ਧਨ ਜਿਹੜਾ ਬਾਹਰਲੇ ਮੁਲਕਾਂ 'ਚ ਬੈਠਾ ਪਿਆ, ਉਹ ਮੈਂ ਮੰਗਾਊਂਗਾ, ਉਹਦੇ ਨਾਲ ਇੱਕ ਹਜ਼ਾਰ ਯੂਨੀਵਰਸਿਟੀ ਬਣ ਸਕਦੀ ਹੈ। ਮਤਲਬ ਕਿ ਕਿੰਨਾ ਕਿੰਨਾ ਵੱਡਾ। ਹੁਣ ਮੈਂ ਇੱਥੇ ਖੜਾ, ਮੇਰੇ ਤੋਂ ਜਿੰਨਾ ਮਰਜ਼ੀ ਝੂਠ ਬੁਲਾ ਲਓ, ਪਰ ਦੇਖੋ ਇਹ ਕਿ ਚਾਲੀ ਸਾਲ 'ਚ ਇਹ ਵੀ ਇਸ ਧਰਤੀ ਤੇ ਵਿਚਰ ਰਹੇ ਸੀ, ਇਹਨਾਂ ਨੇ ਝੂਠ ਨਹੀਂ ਬੋਲਿਆ। ਝੂਠ ਬੋਲ ਕੇ ਵੋਟ ਲੈਣ ਵਾਲੀ ਰਾਜਨੀਤੀ ਨਾ ਅਸੀਂ ਪਹਿਲਾਂ ਕੀਤੀ ਹੈ, ਨਾ ਅੱਜ ਕਰਾਂਗੇ।
ਇਹ ਹੁਣ ਤੁਹਾਡੀ ਇੱਛਾ ਹੈ, ਤੁਹਾਡਾ ਫੈਸਲਾ ਹੈ ਕਿ ਝੂਠ ਬੋਲ ਕੇ ਤੁਹਾਨੂੰ ਵਕਤੋਂ ਵਕਤੀ ਬਰਿਆਉਣ ਵਾਲੇ ਲੋਕ, ਉਹਨਾਂ ਨੂੰ ਪਾ ਕੇ ਆਪਾਂ ਨੇ ਤਖਤਾਂ ਤੇ ਬਿਠਾਉਣਾ ਤੇ ਬਾਅਦ 'ਚ ਪਛਤਾਉਣਾ, ਜਾਂ ਝੂਠ ਤੋਂ ਕਿਨਾਰਾ ਕਰਕੇ ਜਿਹੜੇ ਲੋਕ ਲਗਾਤਾਰ ਪੰਜਾਬ ਦੀ ਬਿਹਤਰੀ, ਕੌਮ ਦੀ ਬਿਹਤਰੀ ਲਈ ਚੱਲ ਰਹੇ ਨੇ, ਉਹਨਾਂ ਨਾਲ ਚੱਲਣਾ ਹੈ। ਇੱਕ ਗੱਲ ਸਾਡੇ ਦੁਸ਼ਮਣ ਵੀ ਅੱਜ ਸਾਨੂੰ ਕਹਿਣ ਲੱਗ ਗਏ, ਦੁਸ਼ਮਣ ਵਿਚਾਰਧਾਰਕ ਦੁਸ਼ਮਣ ਨੇ, ਕਾਂਗਰਸ ਹੈ, ਬਾਦਲ ਹੈ, ਆਪ ਹੈ, ਭਾਜਪਾ ਹੈ, ਇਹ ਚਾਰ ਪਾਰਟੀਆਂ ਜਿਹਨੂੰ ਮਰਜ਼ੀ ਤੁਸੀਂ ਮਿਲ ਲਓ, ਮੇਰੇ ਤੋਂ ਬਿਨਾਂ ਕੋਈ, ਮੈਂ ਤਾਂ ਹੁਣ ਕੈਂਡੀਡੇਟ ਹਾਂ, ਤੁਸੀਂ ਇੱਕ ਆਮ ਆਦਮੀ ਦੇ ਤੌਰ ਤੇ ਪਿੰਡ 'ਚ ਗੱਲ ਕਰਕੇ ਦੇਖੋ, ਇਹਨਾਂ ਚਾਰ ਪਾਰਟੀਆਂ 'ਚੋਂ ਜਿਹੜੀਆਂ ਮੇਰੇ ਵਿਰੋਧ 'ਚ ਖੜੀਆਂ ਨੇ, ਉਹਨਾਂ 'ਚੋਂ ਇੱਕ ਵੀ ਨਹੀਂ ਕਹੂਗੀ ਕਿ ਸਿਮਰਨਜੀਤ ਸਿੰਘ ਮਾਨ ਦੀ ਧਿਰ ਜਿਹੜੀ ਆ ਉਹ ਨਸ਼ੇ ਵੰਡਦੀ ਹੈ। ਪੁੱਛ ਕੇ ਦੇਖ ਲਓ, ਐਡਾ ਵੱਡਾ ਸੱਚ ਹੈ। ਅੱਜ ਪੰਜਾਬ ਨਿਗਲਿਆ ਜਾ ਰਿਹਾ ਨਸ਼ਿਆਂ ਦੇ ਵਿੱਚ, ਤੇ ਸਾਡੇ ਵਿਰੋਧੀ ਵੀ ਕਹਿ ਰਹੇ ਨੇ ਕਿ ਸਿਮਰਨਜੀਤ ਸਿੰਘ ਮਾਨ ਵਾਲੇ ਨਸ਼ਾ ਨਹੀਂ ਵੰਡਦੇ, ਤਾਂ ਹੀ ਹਾਰ ਜਾਂਦੇ ਨੇ। ਇਹ ਸਾਡਾ ਔਗਣ ਮੰਨਦੇ ਨੇ ਕਿ ਅਸੀਂ ਨਸ਼ਾ ਨਹੀਂ ਵੰਡਦੇ। ਦੇਖੋ, ਇਹ ਆਪਾਂ ਨੇ ਸੋਚਣਾ, ਆਪਾਂ ਮਨੁੱਖ ਹਾਂ, ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮਨੁੱਖੀ ਜਾਮਾ ਦਿੱਤਾ ਹੈ। ਸਾਨੂੰ ਇੰਨਾ ਤਾਂ ਪਤਾ ਹੈ ਨਾ ਕਿ ਇੱਕ ਬੰਦੇ ਨਸ਼ੇ ਵੰਡੀ ਜਾਂਦੇ ਨੇ, ਪੈਸੇ ਜੇਬਾਂ 'ਚ ਪਾਈ ਜਾਂਦੇ ਨੇ, ਥਾਣੇਦਾਰ ਤੋਂ ਲੈ ਕੇ ਮਿਨਿਸਟਰ ਤੱਕ ਹਿੱਸਾ ਪੱਤੀ ਹੈ। ਤਾਂ ਹੀ ਲੂਣ ਮਿਰਚ ਤਾਂ ਭਾਵੇਂ ਤੁਹਾਨੂੰ ਹੱਟੀ ਤੋਂ ਨਾ ਮਿਲੇ, ਬਾਣੀਆਂ ਕਹਿ ਦੂਗਾ ਕੱਲ੍ਹ ਲੈ ਜਿਓ, ਪਰ ਚਿੱਟਾ ਕਦੇ ਖਤਮ ਨਹੀਂ ਹੁੰਦਾ। ਉਹ ਅੱਜ ਪਿੰਡ ਪਿੰਡ, ਮਹੱਲੇ ਮਹੱਲੇ ਸਭ ਨੂੰ ਪਤਾ ਹੈ, ਮੁੰਡਿਆਂ ਨੂੰ ਮੋਟਰਸਾਈਕਲ ਸਟਾਰਟ ਕਰਦੇ ਨੇ, ਪੈਸੇ ਫੜਾਉਂਦੇ ਨੇ, ਪੂੜੀ ਫੜਦੇ ਨੇ, ਅੱਗੇ ਜਾ ਕੇ ਜੋ ਮਰਜ਼ੀ ਕਰਦੇ ਹੋਣਗੇ। ਜੋ ਦੇਖਦੇ ਆ ਵੀਡੀਓ ਦੇ ਵਿੱਚ ਟੀਕੇ ਲਾਉਂਦੇ ਨੇ, ਪਰ ਦੁੱਖ ਤਾਂ ਆਪਾਂ ਨੂੰ ਹੁੰਦਾ ਹੈ ਜਿਨ੍ਹਾਂ ਦੇ ਪੁੱਤ ਮਰਦੇ ਨੇ, ਜਿਨ੍ਹਾਂ ਹੁਣ ਕੁੜੀਆਂ ਸਾਡੀਆਂ ਵੀ ਨਸ਼ਿਆਂ ਤੇ ਪੈ ਗਈਆਂ ਯੂਨੀਵਰਸਿਟੀਆਂ 'ਚ ਪੜ੍ਹਨ ਵਾਲੀਆਂ। ਅਸੀਂ ਜਾਵਾਂਗੇ ਕਿੱਥੇ? ਅਸੀਂ ਗਿਣਤੀ 'ਚ ਬਹੁਤ ਥੋੜ੍ਹੇ ਹਾਂ। ਇਹ ਗੱਲ ਨੂੰ ਵਿਚਾਰ ਕੇ ਰੱਖਿਓ। ਜੇ ਮੈਂ ਪੰਜਾਬ 'ਚ ਬੈਠ ਕੇ ਇਹ ਕਹਾਂ ਕਿ ਅਸੀਂ ਸਾਰਾ ਕੁਝ ਕਰ ਲਾਂਗੇ, ਸਾਡੀ ਤਾਂ ਗਿਣਤੀ ਬਹੁਤ ਹੈ, ਆਸੇ-ਪਾਸੇ ਸਾਰੇ ਪੰਜਾਬੀ ਨੇ, ਇਹ ਗੱਲ ਉਸ ਦੇਸ਼ ਵਿੱਚ ਬੈਠ ਕੇ ਦੇਖੋ ਜਿਸ ਦੇਸ਼ 'ਚ ਆਪਾਂ ਰਹਿ ਰਹੇ ਹਾਂ, ਉੱਥੇ ਸਾਡੀ ਗਿਣਤੀ ਬਹੁਤ ਥੋੜ੍ਹੀ ਹੈ। ਜੇ ਉਹ ਬਹੁਤ ਥੋੜ੍ਹੀ ਗਿਣਤੀ ਵੀ ਇੱਕ ਆਵਾਜ਼ ਬਣ ਕੇ ਦਿੱਲੀ ਨਾ ਗਈ ਤਾਂ ਸਾਨੂੰ ਕੌਣ ਸਿਆਣੂਗਾ, ਸਾਡੀ ਗੱਲ ਨੂੰ ਕੌਣ ਮੰਨੂਗਾ? ਇਸ ਲਈ ਇੱਕ ਪਰਖੀ ਹੋਈ ਧਿਰ, ਇੱਕ ਦਾਅਵਾ ਕਰਦੀ ਧਿਰ, ਹਾਂ ਜੇ ਬਾਕੀ ਝੂਠ ਬੋਲਦੇ ਨੇ, ਤੁਸੀਂ ਸੋਚ ਸਕਦੇ ਹੋ ਕਿ ਉਹ ਝੂਠ ਬੋਲਦੇ ਨੇ, ਇਹ ਵੀ ਝੂਠ ਬੋਲਦਾ, ਉਹਦਾ ਇੱਕੋ ਹੀ ਹੱਲ ਹੈ। ਮੈਂ ਬੇਨਤੀ ਰੂਪ ਚ ਕਹਿ ਕੇ ਚੱਲਿਆ, ਪਹਿਲਾਂ ਵੀ ਕਹਿ ਕੇ ਆਇਆ ਕਿ ਟੈਲੀਵਿਜ਼ਨ ਕੈਮਰੇ ਦੇ ਮੂਹਰੇ ਬੈਠ ਜਾਓ, ਜੇ ਉਹ ਆਪਣੇ ਆਪ ਨੂੰ ਬਹੁਤ ਵੱਡੇ ਸਮਝਦੇ ਨੇ, ਕੋਈ ਮਹਾਰਾਣੀ ਹੈ, ਕੋਈ ਧਰਮਵੀਰ ਗਾਂਧੀ ਹੈ, ਕੋਈ ਡਾਕਟਰ ਬਲਬੀਰ ਹੈ ਜਾਂ ਕੋਈ ਸ਼ਰਮਾ ਹੈ ਬੱਸੀ ਤੋਂ ਜਿਹੜਾ ਬਾਦਲਾਂ ਨੇ ਲੈਂਦਾ ਹੈ, ਮੈਂ ਚਾਰਿਆਂ ਨੂੰ ਬੇਨਤੀ ਕਰਦਾ, ਆਪ ਆ ਜਾਓ ਤਾਂ ਤੁਹਾਡਾ ਜੀ ਸਦਕੇ, ਨਹੀਂ ਤਾਂ ਆਪਣਾ ਆਪਣਾ ਨੁਮਾਇੰਦਾ ਭੇਜ ਦਿਓ, ਮੂਹਰਿਓ ਮੈਂ ਬੈਠ ਜਾਊਂਗਾ, ਕੈਮਰਾ ਚੱਲੂਗਾ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰ ਰਿਹਾ ਉਹੀ ਗੱਲਾਂ ਮੈਂ ਉੱਥੇ ਕਰੂੰਗਾ। ਜੇ ਤਾਂ ਉਹਨਾਂ ਨੇ ਜਵਾਬ ਦੇਤਾ ਫਿਰ ਉਹ ਵੋਟ ਦੇ ਹੱਕਦਾਰ ਨੇ, ਜੇ ਉਹ ਮੇਰੀ ਗੱਲ ਦਾ ਜਵਾਬ ਹੀ ਨਾ ਦੇ ਸਕੇ ਫਿਰ ਤਾਂ ਵੋਟ ਦਾ ਹੱਕਦਾਰ ਮੈਂ ਆ ਨਾ। ਮੈਂ ਤਾਂ ਇੱਥੋਂ ਤੱਕ ਖੁੱਲੇ ਰੂਪ 'ਚ ਕਹਿ ਕੇ ਚੱਲਿਆ, ਮੈਂ ਸੰਗਤ ਦੇ ਵਿੱਚ ਖੜ ਕੇ ਗੱਲ ਕਰ ਰਿਹਾ ਤੇ ਮੈਨੂੰ ਮੇਰੇ ਗੁਰੂ ਨੇ ਤੇ ਮੈਨੂੰ ਮੇਰੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਤੇ ਮੇਰੇ ਮੌਜੂਦਾ ਲੀਡਰ ਸਰਦਾਰ SimranjitSinghMann ਨੇ, ਬਾਬਾ ਜੋਗਿੰਦਰ ਸਿੰਘ ਜੀ ਨੇ ਜਿਹੜੇ ਸੰਤ ਜਰਨੈਲ ਸਿੰਘ ਦੇ ਪਿਤਾ ਜੀ ਸੀ ਨੇ, ਇਹਨਾਂ ਨੇ ਮੈਨੂੰ ਇਹੀ ਸਿਖਾਇਆ, ਸੱਚ ਤੋਂ ਕਦੇ ਮੂੰਹ ਨਹੀਂ ਮੋੜਨਾ। ਦੁਨੀਆ ਦੀਆਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਸੱਚ ਨਾਲ ਚੱਲਿਆ ਹੋਇਆ ਕਦਮ ਤੁਹਾਡੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਤੁਹਾਡੀ ਗੱਲ ਜਾਰੀ ਰੱਖਦਾ। ਇਹ ਫਾਇਦਾ ਹੁੰਦਾ ਹੈ। ਅੱਜ ਪਾਤਸ਼ਾਹ ਸਾਡੇ ਕੋਲੋਂ ਚਲੇ ਗਏ, ਦੁਨਿਆਵੀ ਤੌਰ ਤੇ ਅੱਜ ਉਹ ਸਾਡੇ ਕੋਲ ਨਹੀਂ ਨੇ, ਕਦੇ ਸੀ, ਇਹ ਸਾਨੂੰ ਪਤਾ ਹੈ। ਅਠਾਰਾਂ ਸੌ ਸੱਤ ਚ, ਸਤਾਰਾਂ ਸੌ ਸੱਤ ਚ ਗੁਰੂ ਗੋਬਿੰਦ ਸਿੰਘ ਜੀ ਸਾਡੇ ਕੋਲੋਂ ਚਲੇ ਗਏ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਗਏ, ਪਰ ਉਹਨਾਂ ਦੀਆਂ ਗੱਲਾਂ ਤਾਂ ਅੱਜ ਵੀ ਹੈਗੀਆਂ ਨੇ, ਉਹਨਾਂ ਦੀ ਸਿੱਖਿਆ ਤਾਂ ਅੱਜ ਵੀ ਹੈਗੀ ਹੈ ਨਾ, ਉਹਨਾਂ ਸਿੱਖਿਆ ਤੇ ਚੱਲਣ ਵਾਲੇ ਆਪਾਂ ਲੋਕ ਹਾਂ। ਸੋ ਇਹ ਚਾਲੀ ਸਾਲ ਦਾ ਜਿਹੜਾ ਮੈਂ ਆਪਣੀ ਅੱਖੀਂ ਦੇਖਿਆ, ਆਪਣੇ ਹੱਡੀਂ ਹੰਢਾਇਆ, ਉਹ ਮੈਂ ਤੁਹਾਨੂੰ ਗੱਲ ਕਰਕੇ ਚੱਲਿਆ ਕਿ ਬਿਲਕੁਲ ਪੰਜਾਬ ਦੀ ਤੇ ਕੌਮ ਦੀ ਇਹ ਲੋਕ ਪਰਵਾਹ ਨਹੀਂ ਕਰਦੇ, ਉਲਟਾ ਪੰਜਾਬ ਨੂੰ ਵੇਚ ਕੇ, ਕੌਮ ਨੂੰ ਵੇਚ ਕੇ ਆਪਣੀਆਂ ਗੱਦੀਆਂ ਸੁਰੱਖਿਅਤ ਰੱਖਦੇ ਨੇ। ਅਸੀਂ ਇਹਨਾਂ ਵਿਰੁੱਧ ਪੰਜਾਬ ਵਾਸਤੇ, ਕੌਮ ਵਾਸਤੇ ਲੜਦੇ ਰਹੇ ਹਾਂ, ਲੜਦੇ ਰਹਾਂਗੇ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਧਿਰ ਨੂੰ ਵੱਡਾ ਕਰੋ, ਵੋਟਾਂ ਪਾਓ, ਤਾਂ ਜੋ ਅਸੀਂ ਵੀ ਤੁਹਾਡੀ ਗੱਲ ਜਾ ਕੇ, ਜਿਵੇਂ ਮਾਨ ਸਾਹਿਬ SimranjitSinghMann ਸਾਹਿਬ ਜਾ ਕੇ ਪਾਰਲੀਮੈਂਟ ਦੇ ਵਿੱਚ ਕੰਮ ਗੱਲ ਕਰਦੇ ਨੇ, ਉੱਦਾਂ ਅਸੀਂ ਵੀ ਨਾਲ ਖੜ ਕੇ ਗੱਲ ਕਰੀਏ, ਤਾਂ ਜੋ ਸਾਡੇ ਸਾਰਿਆਂ ਦੀ ਗੱਲ ਉਹ ਉੱਪਰ ਤੱਕ ਜਾਵੇ। ਜੇ ਇਹ ਹੱਲ ਨਾ ਕਰਨਗੇ ਤਾਂ ਅਸੀਂ ਇੰਟਰਨੈਸ਼ਨਲ ਲੈਵਲ ਤੇ ਕਹਾਂਗੇ ਕਿ ਅਸੀਂ ਪਾਰਲੀਮੈਂਟ 'ਚ ਵੀ ਬੋਲਿਆ, ਇਕੱਠੇ ਹੋ ਕੇ ਵੀ ਬੋਲਿਆ, ਸਾਰਾ ਪੰਜਾਬ ਬੋਲ ਰਿਹਾ ਹੈ। ਜੇ ਹੁਕਮਰਾਨ ਇੰਨਾ ਹੰਕਾਰੀ ਹੋ ਗਿਆ ਤਾਂ ਹੁਣ ਦੁਨੀਆ ਭਰ ਦੇ ਸਾਡੇ ਦੇਸ਼, ਸਾਨੂੰ ਇਹ ਮਾਣ ਹੈ ਕਿ ਸਾਡੇ ਬੱਚੇ ਅੱਜ ਦੁਨੀਆ ਦੇ ਹਰ ਮੁਲਕ 'ਚ ਵਸੇ ਹੋਏ ਨੇ।
ਉੱਥੇ ਉਹਨਾਂ ਦੀ ਗੱਲ ਚੱਲਦੀ ਹੈ। ਫਿਰ ਅਗਲੀ ਗੱਲ ਦੁਨੀਆ ਪੱਧਰ ਤੋਂ ਤੁਹਾਡੇ ਹੱਕ 'ਚ ਆਊਗੀ ਜੇ ਸਾਨੂੰ ਤੁਸੀਂ ਵੋਟ ਪਾਓਗੇ। ਬਾਕੀ ਗੱਲਾਂ ਪੰਜਾਬ ਤੋਂ ਉੱਠਣਗੀਆਂ, ਉਹਨਾਂ ਨਾਲ ਸੌਦੇਬਾਜ਼ੀ ਹੋ ਜਾਊਗੀ, ਉਹ ਦਿੱਲੀ ਖਤਮ ਹੋ ਜਾਣਗੀਆਂ। ਪਰ ਅਸੀਂ ਜਾਂ ਤਾਂ ਦਿੱਲੀਓਂ ਮਸਲੇ ਹੱਲ ਕਰਾਵਾਂਗੇ ਜਾਂ ਫਿਰ ਉਹ ਗੱਲ ਦੁਨੀਆ ਲੈਵਲ ਤੇ ਪਹੁੰਚਾਵਾਂਗੇ। ਇੰਨੀਆਂ ਬੇਨਤੀਆਂ ਕਹਿ ਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤੁਸੀਂ ਸਾਡੀ ਗੱਲ ਨੂੰ ਸਮਝ ਕੇ ਸਾਨੂੰ ਵੋਟ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।